ਜੱਟਾਂ ਨੇ ਦੁਖੀ ਕਰ ਰੱਖਿਆ। ਵੱਢ ਕੇ ਕੋਈ ਟਾਹਲੀ ਦਾ ਡਾਹਣਾ, ਅਗਲਾ ਕਹਿੰਦਾ ਮਿਸਤਰੀਆ ਇਹ ਚ ਕਹੀ ਚ ਬਾਹਾਂ ਪਾ ਦੀ, ਮਾਰੀ ਜਾਊਗਾ ਮਿਸਤਰੀ ਟੱਕਰਾਂ। ਇਹ ਭਲਾ ਮਿਸਤਰੀ ਦੇ ਕੰਮ ਕਰਨ ਵਾਲੇ ਨੇ? ਮਿਸਤਰੀ ਦੀ ਤਾਂ ਜਮੀ ਪੱਟੀ ਮੇਚ ਕਰੀ ਪਈ ਆ। ਕਿਉਂ ਐਡੀ ਐਡੀ ਚੜਾਈ ਸੀ ਮਿਸਤਰੀ ਦੀ, ਦੋ ਤਿੰਨ ਕੋਠੀਆਂ ਦਾ ਕੰਮ ਚੱਲਦਾ ਤੇ ਸੈਲਰ ਦੀ ਅੱਡ ਸਾਈ ਆ ਰਹੀ ਸੀ। ਮੈਂ ਵੀ ਹੈਰਾਨ ਹੋਇਆ ਪਿਆ ਜੱਟਾਂ ਦੇ। ਚੀਜ਼ ਭਲਾ ਕੋਈ ਬਾਹਾਂ ਪੈਣ ਵਾਲਾ ਲਿਆ ਕੇ ਮੇਰੇ ਵਰਗੇ ਨੂੰ ਰੇ ਖੁੰਡ ਸਿੱਟ ਦਿੰਦਾ ਅਗਲਾ। ਲੈ ਮਿਸਤਰੀ ਆ ਬਾਹਾਂ ਪਾ ਦੀ। ਹੈਂ, ਆ ਕਿਹਦਾ ਫੋਨ ਆ ਗਿਆ? ਹੈਲੋ, ਕੌਣ ਬਈ? ਅੱਛਾ ਅੱਛਾ ਅੱਛਾ, ਕੋਠੀ ਪਾਉਣੀ ਆ। ਅੱਛਾ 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 ਅੱਛਾ। ਨਾ ਬਈ, ਮੇਰੇ ਲਈ ਪਤਾ ਤਿੰਨ ਤਾਂ ਸੈਲਰਾਂ ਦਾ ਕੰਮ ਚੱਲਦਾ ਤੇ ਦੋ ਕੋਠੀਆਂ ਦਾ ਚੱਲ ਰਿਹਾ। ਜੇ ਤੂੰ ਖੜ ਸਕਦਾ ਘੱਟੋ ਘੱਟ ਸੱਤ ਅੱਠ ਮਹੀਨੇ ਲੱਗਣਗੇ। ਹਾਂ, ਆਪਾਂ ਗਲਤ ਗੱਲ ਨਹੀਂ ਕਰਦੇ ਹੁੰਦੇ, ਜ਼ਬਾਨ ਦਾ ਮੁੱਲ ਆ। ਹਾਂ, ਬਾਕੀ ਤੇਰੀ ਮਰਜ਼ੀ ਆ। ਕਿਉਂ ਮੈਨੂੰ ਤਾਂ ਮਿੰਟ ਦੀ ਵਿਹਲ ਨਹੀਂ। ਠੇਕੇਦਾਰ ਦਾ ਕੰਮ ਚੱਲਿਆ ਹੋਇਆ ਹੁਣ, ਹੁਣ ਅਸੀਂ ਪੂਰੀ ਉਹ ਚੜਾਈ ਚ ਆਂ। ਪਰ ਆਹ ਕੀ ਕਰੀਏ, ਵਿੱਚੋਂ ਹੋਰ ਵੀ ਕਰਨਾ ਪੈ ਜਾਂਦਾ। ਹਾਂ, ਚੰਗਾ ਫਿਰ, ਠੀਕ ਆ।
ਮਿਸਤਰੀ ਦੇ ਘਰੇ ਜਾਂਦੇ ਹਾਂ, ਹੁਣ ਦੇਖਦੇ ਆ ਮਿਸਤਰੀ ਮਿਲੂਗਾ ਕਿ ਨਾ ਘਰੇ। ਨਾ ਤਾਂ ਖੁਰਲੀਆਂ ਜਿਹੀਆਂ ਬਣਵਾਉਣੀਆਂ ਨੇ, ਨਾਲੇ ਆਹ ਕਹੀ ਚ ਬਾਹਾਂ ਪਵਾਵਾਂਗੇ। ਹੋਰ ਮਿਸਤਰੀ ਸਾਹਿਬ ਕਰਿਓ?
ਆ ਜਾ ਆ ਜਾ ਆ ਜਾ, ਭੋਲਾ ਸਿਆ ਕਰੀਆਂ।
ਹੋਰ ਠੀਕ ਠਾਕ ਆ?
ਐ ਚੜ੍ਹਦੀ ਕਲਾ, ਬਹਿ ਜਾ।
ਬੈਠੇ।
ਹੂੰ।
ਇੱਕ ਤਾਂ ਆਪਣੇ ਕਹੀ ਚ ਬਾਹਾਂ ਪਾਉਣਾ ਇਹ,
ਅੱਛਾ
ਤੇ ਇੱਕ ਆਪਣੇ ਘਰੇ ਖੁਰਲੀਆਂ ਬਣਾਉਣ ਵਾਲੀ ਨੇ ਦੋ ਕੁ, ਉਹ ਦੱਸੋ ਵੀ ਕਦੋਂ ਤਿਆਰ ਕਰੋਗੇ ਹੁਣ?
ਅੱਛਾ। ਇੱਕ ਤਾਂ ਤੂੰ ਜਿਹੜਾ ਬਾਹਾਂ ਲਿਆਤਾ, ਇਹ ਤਾਂ ਤੈਨੂੰ ਨਿਆਮ ਦੇਣ ਵਾਲਾ
ਹਾਂਜੀ, ਨਿਆਮ ਤਾਂ ਫਿਰ ਆਇਆ ਹੁਣ ਗਾਹਾਂ ਦੇਖਣਾ ਹੀ ਪੈਂਦਾ ਮਿਸਤਰੀ ਦੇ ਨਾਲ ਜ਼ਿਆਦਾ ਇਕੱਠਾ ਬਣਾਈਏ,
ਨਹੀਂ। ਕਈ ਜੱਟ ਇਹੋ ਜਿਹੇ ਨੇ, ਲਿਆ ਕੇ ਤੂੰ ਤੇ ਦਾ ਦਾਣਾ ਸਿੱਟ ਦਿੰਦੇ ਨੇ।
ਉਹ ਤਾਂ ਫਿਰ ਬੇਸਾਬਾ ਕੰਮ ਹੁੰਦਾ।
ਹਾਂ, ਉਹ ਸਾਡੇ ਦਾ ਫਿਰ ਬਦਲੇ ਲੈ ਲੈਂਦਾ ਅਗਲਾ।
ਬਾਹਰ ਉਹ ਉਹ ਤਾਂ ਐਂ ਦੇਖਦਾ ਵੀ ਜਿਹੜਾ ਸਵਾ ਮਣ ਕਣਕ ਦਿੰਦੇ ਇਹਨੂੰ ਛੇ ਮਹੀਨਿਆਂ ਦੀ, ਵੀ ਉਹ ਰੜਕ ਕੱਢ ਰਹੀ ਹੈ ਮਿਸਤਰੀ ਦੀ, ਹੈ ਉਹ ਬੇਈਮਾਨਾ ਰੱਖਦੇ ਨੇ ਵਿੱਚ
ਹਾਂ ਹਾਂ, ਇਹ ਗੱਲ ਤੇਰੀ ਸਮਝ ਗਏ। ਹਾਂ, ਬੇਈਮਾਨ, ਬਿਲਕੁਲ ਸਿਆਣੀ ਗੱਲ ਆ। ਹਾਂ, ਹੋਰ ਦੱਸ, ਇਹ ਤਾਂ ਪਾ ਦਾਂਗੇ ਤੇਰਾ।
ਆਪਾਂ ਨੇ। ਹੋਰ ਠੀਕ। ਅੱਛਾ ਹੁਣ ਦੱਸੋ, ਟਾਈਮ ਦਿਓ ਮੈਨੂੰ, ਮੈਂ ਤਿਆਰ ਕਰੀ ਬੈਠਾ ਕਰਾ ਗੂਰਾ ਤੇ ਆਪਣੇ ਖੁਰਲੀਆਂ ਬਣਾਉਣੀਆਂ ਨੇ, ਅੱਜ ਹੀ ਬਣਾਉਣੀਆਂ ਨੇ ਗਿਆ।
ਹੂੰ। ਅੱਜੇ ਬਣਾਉਣੀਆਂ ਨੇ? ਅੱਛਾ, ਤੂੰ ਐਂ ਕਰ, ਦੋ ਤਾਂ ਅਸੀਂ ਮਿਸਤਰੀਆਂ।
ਹਾਂ ਦੱਸੋ। ਠੀਕ ਆ ਜੀ।
ਤਿੰਨ ਚਾਰ ਸਾਡੇ ਨਾਲ ਲੇਬਰ ਵਾਲੇ ਨੇ।
ਅੱਛਾ ਜੀ।
ਛੇ ਸੱਤ ਜਣੇ ਆ, ਤੇਰਾ ਅੰਤ ਨੂੰ ਕੰਮ ਨਿਬੇੜਨਾ ਅੱਜ।
ਬਸ ਫੇਰ ਤਾਂ ਸ਼ਾਬਾਸ਼ ਏ ਤੇਰੇ।
ਹਾਂ, ਬਸ ਤੂੰ ਚੱਲ, ਲੰਗਰ ਪਾਣੀ ਬਣਾ। ਖੁੱਲਾ ਜਿਹਾ ਬਣਾ ਲਈ।
ਅੱਛਾ ਜੀ। ਖੁੱਲਾ ਜਿਹਾ ਵਾਧੂ ਆਦਾ, ਕੋਈ ਗੱਲ ਨਹੀਂ ਇਹ।
ਹਾਂ ਹਾਂ, ਕਦੇ ਕੋਈ ਕਮੀ ਪੇਸ਼ੀ ਨਾ ਛੱਡ ਦੇਈਂ।
ਬਸ ਆ ਜਾਓ, ਮੈਂ ਤਿਆਰ ਕਰ ਰਿਹਾ।
ਬਸ ਤੇਰੇ ਮਗਰੇ ਆ ਰਿਹਾ ਮੈਂ।
ਹਾਂ, ਜਾ ਕੇ ਰੋਟੀ ਖਾ ਰਿਹਾ ਮੈਂ ਬਸ।
ਹਾਂ, ਬਸ ਲੇਬਰ ਮੇਰੀ ਆਉਣ ਵਾਲੀ, ਮਗਰੇ ਆ ਰਿਹਾ ਤੇਰੇ, ਚਿੰਤਾ ਨਾ ਕਰ।
ਅੱਛਾ ਜੀ। ਬਸ ਮੈਂ ਹਾਂ, ਜਾ ਕੇ ਤਿਆਰ ਕਰ ਲੈਣੇ।
ਹਾਂ, ਭੋਲੇ ਨੂੰ ਤਾਂ ਐ ਹੋ ਗਿਆ ਪਤਾ ਨਹੀਂ ਮੇਰੇ ਮਗਰ ਹੁਣੇ ਮਿਸਤਰੀ ਆ ਰਿਹਾ। ਪਹਿਲਾਂ ਭਜਨੇ ਕਾ ਕੰਮ ਕਰਨਾ, ਇਹਦੇ ਚਾਰ ਪੰਜ ਗੇੜੇ ਮਰਾਉਣ ਦੇ, ਫੇਰ ਇਹਦਾ ਕੰਮ ਕਰਾਂਗੇ, ਕਰਾਂਗੇ ਜ਼ਰੂਰ। ਅੱਜ ਤਾਂ ਉਹਨਾਂ ਦੇ ਆਪਣੀ ਹਾਂ ਭਜਨੇ ਕੇ ਉਹਨਾਂ ਦੇ ਚੱਲਾਂਗੇ। ਚੱਲ ਲੰਗਰਿਆ ਮਾੜਾ ਮੋਟਾ ਲਾ ਲੂ, ਚਾਰ ਬੰਦਿਆਂ ਦਾ ਕੀ ਫਰਕ ਪੈਂਦਾ, ਕੋਈ ਨਾ, ਚਾਰ ਪੰਜ ਗੇੜੇ ਮਰਾਵਾਂਗੇ, ਫਿਰ ਇਹਦਾ ਵੀ ਕੰਮ ਕਰਾਂਗੇ। ਅੱਜ ਪਹਿਲਾਂ ਭਜਨੇ ਕੀ ਕੰਮ ਕਰਨਾ, ਚੱਕ ਆਪਣੇ ਸੰਦ ਦੇੜੇ, ਬਾਕੀ ਉੱਥੇ ਹੀ ਦੇਖਾਂਗੇ। ਆਹ ਮਝੋਲੇ ਦੀ ਵੀ ਲੋੜ ਪੈਣੀ ਆ, ਆਰੀ ਆਰੀ ਦਾ ਵੀ ਕੋਈ ਵੱਢਣਾ ਪੈ ਜਾਂਦਾ, ਗਾਜ ਇਹ ਵੀ ਚੱਕ, ਚੱਲ ਮੈਂ ਇਹਦੀ ਕੋਈ ਲੋੜ ਨਹੀਂ, ਥੋੜੀ ਦੀ ਵੀ ਥੋੜਾ ਹੈਗਾ, ਇਹ ਵੀ ਪਾ। ਚੱਲ ਮਨ ਅੱਜ ਭਾਜ ਲਿਆ ਅਮਰੀਕਾ ਕੰਮ ਪੂਰਾ ਨਿਮੇੜੇ ਆਉਣਾ। ਰੱਸਾ ਰੱਸਾ ਵੀ ਲੈ ਚੱਲ, ਸੰਦ ਤਾਂ ਇੱਕ ਨਾ ਪੱਤੇ ਠੀਕ ਆ। ਹਾਂ, ਲੈ ਵਾਹਿਗੁਰੂ ਕਰਕੇ ਅੱਜ ਕਰਦੇ ਫਤਿਹ। ਸਤਨਾਮ। ਅੱਜ ਤਾਂ ਆਪਾਂ ਕੰਮ ਆ ਉਹਦਾ ਨਿਮੇੜ ਕੇ ਚੱਲਾਂਗੇ। ਚੜੇ ਜਾ ਹੁਣ, ਬਾਹਰ ਚੜਨਾ ਟਾਈਮ ਬਹੁਤ ਹੋ ਗਿਆ। ਹਾਂ, ਚੱਲ ਉਹ ਮਿਸਤਰੀਆ
ਮੈਨੂੰ ਖੇਡਣ ਦਾ ਸੀ, ਸਾਡਾ ਦਾ ਬੁੜਾ ਕਹਿੰਦਾ ਵੀ ਉਹਦੇ ਵਗ ਜਾ। ਮੈਨੂੰ ਤਪਾਨ ਨਹੀਂ ਆ ਇੰਨਾ ਉਹ ਕਰਦੇ ਨੇ। ਮਿਸਤਰੀ ਸਾਹਿਬ, ਉਹਦਾ ਜਿੰਦਾ ਲੱਗਿਆ ਪਿਆ, ਮੇਰਾ ਉਹੀ ਪਕਾਈ ਕਰਾਤੀ। ਕੀ ਆ ਬੁੜਾ ਜਾ ਵੀ ਕਿਆ।
ਕਾਂ ਜਿਹੜੇ ਛੇੜਦਾ ਹੈ।
ਕੋਠਾ ਹੀ ਬਹੁਤ ਦੂਰ ਆ ਬੈਰੀਆਂ ਦਾ, ਡਿੱਗਦੇ ਪੈਂਦੇ ਜਾਣਾ ਪਊ। ਹਾਏ, ਨਾ ਕੋਈ ਸੁਣਦਾ ਬੈਰੀਆਂ ਦਾ, ਕੋਈ ਸੰਦ ਬਣਾ ਡਿੱਗ ਪਿਆ ਹੋਵੇ। ਤੂੰ ਸੰਦ ਨੂੰ ਰੋਣਾ ਜਾਨ ਬਚ ਗਈ, ਸੰਦ ਨੂੰ ਰੋਣਾ ਜਾਨ ਬਚ ਗਈ, ਕੋਈ ਸ਼ੁਕਰ ਮਨਾ। ਜਿਹੜਾ ਬਹਿ ਗਿਆ ਮੈਨੂੰ ਲੱਗਦਾ। ਹਾਏ, ਭੋਲੇ ਕਾਹਨੂੰ ਗੱਪ ਮਾਰਿਆ ਤੀ, ਪਤਾ ਨਹੀਂ ਉਹਨਾਂ ਦਾ ਅੰਨ ਪੱਕਿਆ ਪਕਾਇਆ ਰਹਿ ਗਿਆ, ਉਹ ਸਰਾਫ ਲੱਗ ਗਿਆ। ਮੈਨੂੰ ਤਾਂ ਲੱਗਦਾ ਸੱਟ ਤੋਂ ਬਚ ਗਿਆ। ਹਾਏ ਹਾਏ
ਬਹੁਤ ਟਾਈਮ ਹੋ ਗਿਆ, ਆਈ ਨਹੀਂ ਹੈਗਾ ਮਿਸਤਰੀ, ਮੈਨੂੰ ਲੱਗਦਾ ਬਹੁਤ ਟਾਈਮ ਲਾਤੇ ਆ। ਦਸ ਵੱਜ ਰਹੇ ਨੇਗੇ, ਉਹ ਨਹੀਂ ਆਉਂਦਾ ਹੈਗਾ। ਉਹ ਆ ਗਿਆ ਮਿਸਤਰੀ, ਚੱਲ ਆਏ ਜਾਣਦੇ ਉਹਨੂੰ। ਆ ਜਾ,
ਹਾਏ ਹਾਏ, ਓਏ ਫੜ ਲਾ ਓਏ, ਓਏ ਤੂੰ ਤਾਂ ਕਾਹਨੂੰ ਛੇੜੇ ਛੇੜ, ਮੇਰੀ ਤਾਂ ਉੱਥੇ ਲੱਤ ਟੁੱਟਣ ਤੋਂ ਬਚ ਗਈ।
ਆ ਜਾਓ ਜੀ ਮਿਸਤਰੀ ਜੀ, ਆ ਜਾਓ। ਉਹ ਕੀ ਹੋ ਗਿਆ ਮਿਸਤਰੀ ਆ? ਕੀ ਹੋ ਗਿਆ? ਆ ਜਾ, ਆ ਜਾ, ਆ ਜਾ, ਲੈ ਮੈਂ ਲਾ ਦੇਣਾ ਸਟੈਂਡ ਤੇ। ਆ ਜਾ, ਆ ਜਾ, ਆ ਜਾ। ਬਹੁਤ ਟਾਈਮ ਲਾਤੇ, ਕੀ ਗੱਲ ਹੋ ਗਈ?
ਤੁਹਾਡੀ ਪਹੀ ਉਹ ਕਿਹੜੀ ਤੁਹਾਡੀ ਪਹੀ ਆ ਉਹਦੇ, ਮੈਂ ਤਾਂ ਜਦੋਂ ਮੋੜਨ ਲੱਗਿਆ ਜਰਕ ਦੇਣੇ ਗਿਆ, ਚਿਰਕ ਦੇਣੇ ਮੇਰੇ।
ਹਾਂ, ਅੱਛਾ ਅੱਛਾ ਅੱਛਾ, ਉਹ ਚੜਾਈ ਚ ਉਹ ਤੂੰ ਦੇਖ ਕੇ ਚਲਾਉਣਾ ਦੀ ਹੈਗਾ ਦੀ, ਤੂੰ ਤਾਂ ਪਹਿਲੀ ਲੇਟ ਕਰਤਾ ਕੰਮ।
ਹਾਂ, ਮੇਰੇ ਤਾਂ ਚੂਲਾ ਟੁੱਟ ਗਿਆ। ਕੀੜਾ ਲੇਟ ਮੇਰੇ ਤਾਂ ਤੁਸੀਂ ਮਾਰਤਾ ਸੀ, ਭੈਣ ਚਦਾਉਂਦੀ ਛੋਟੀ ਗੋਲੀ ਨਾਲੇ ਪਹਾ, ਮੇਰਾ ਤਾਂ ਸਤਨਾਮ ਹੋਇਆ ਪਿਆ।
ਹਾਂ, ਉਹ ਮੈਂ ਤਾਂ ਬਹੁਤ ਟਾਈਮ ਹੋ ਗਿਆ ਤੈਨੂੰ ਉਡੀਕਦੇ ਨੂੰ, ਦੋ ਘੰਟੇ ਹੋ ਗਏ।
ਉਹ ਡੀਕਦੇ ਦਾ ਦੇਖੀ ਤਾਂ ਜਾ,
ਮੈਂ ਤਾਂ ਇੱਟਾਂ ਵੀ ਲਵੇ ਲਾ ਲੀਆਂ ਸਾਰੀਆਂ।
ਤੂੰ ਐ ਨਹੀਂ ਕਹਿੰਦਾ ਤੂੰ ਜਾਨੋਂ ਬਚ ਗਿਆ, ਤੂੰ ਇਸ ਤੋਂ ਰੋਣਾ।
ਉਹ ਮੈਂ ਤਾਂ ਆਪਦੇ ਕੰਮ ਦੀ ਹੋ ਰਹੀ ਹੈਗੀ,
ਇਹਨੂੰ ਤਾਂ ਹੋਣੀ ਸੀ ਬਈ, ਜੇ ਜੇ ਮੇਰਾ ਚੂਲਾ ਟੁੱਟ ਜਾਂਦਾ ਦੱਸ ਕੌਣ ਦਿੰਦਾ ਮੈਨੂੰ ਰੋਟੀ?
ਹੋਰ ਸਾਡਾ ਕੰਮ ਵਿਚਾਲੇ ਪਿਆਗਾ। ਉਹ ਐ ਕੁਛ ਨਹੀਂ ਹੁੰਦਾ ਹੈਗਾ, ਪੁਰਾਣਾ ਹੱਡਾ ਤੇਰਾ।
ਉਹ ਹੁੰਦਾ ਕਿਉਂ ਨਹੀਂ,
ਲੈ ਐ ਕਰ, ਬਹੁਤ ਲੇਟ ਹੋ ਰਿਹਾ ਕੰਮ, ਆਪਣਾ ਕੰਮ ਚਲਾ ਤੂੰ ਪਹਿਲਾਂ।
ਤੂੰ ਪਹਿਲਾਂ ਪਾਣੀ ਪੂਣੀ ਦੇਖ ਮਾੜਾ ਮੋਟਾ ਹੈ ਜੇ।
ਲੈ ਮੈਂ ਕੋਈ ਨਾ ਲਿਆਉਣਾ ਤੈਨੂੰ ਪਾਣੀ, ਕੋਈ ਨਹੀਂ।
ਹਾਂ ਲਿਆ, ਇਤਨੇ ਕਰਦੇ ਆ ਕੋਈ ਸਰੀਰ ਕਾਮਯਾਬ।
ਹਾਂ, ਲਿਆਉਣਾ। ਲਓ ਜੀ ਮਿਸਤਰੀ ਜੀ ਪਾਣੀ।
ਲਿਆ ਲਿਆ, ਨਾਲੇ ਮਾਲ ਲਿਆ।
ਆਹ ਲਓ ਜੀ ਪਾਣੀ। ਹਾਂ, ਮਾਲ ਤਾਂ ਮੈਂ ਕਰਦਾ ਤਿਆਰ ਕਰ ਰੱਖਿਆ ਜੀ, ਮੈਨੂੰ ਪਹਿਲਾਂ ਹੀ ਪਤਾ ਸੀ ਆ।
ਹਾਂ ਲਿਆ, ਮਾਲ ਤਾਂ ਪਹਿਲਾਂ ਰੱਖਿਆ ਕਰ।
ਹਾਂ ਜੀ ਹਾਂ, ਆਹ ਲਓ ਜੀ ਮਾਲ।
ਦੁਰ ਫਿੱਟੇ ਮੂੰਹ ਮਾਲ ਆ,
ਹੋਰ ਇਹੀ ਤਾਂ ਹੈਗਾ ਜੀ ਮਾਲ।
ਤੈਨੂੰ ਕਿਸੇ ਨੇ ਮੱਤ ਦਿੱਤੀ ਆ ਕਿ ਨਾ?
ਕੀ ਹੋ ਗਿਆ ਜੀ?
ਓਏ ਪਾਣੀ ਨਾਲ ਕੋਈ ਮਾਲ ਪੱਕਾ ਹੁੰਦਾ, ਕੋਈ ਖਾਣ ਪਾਣ?
ਅੱਛਾ, ਉਹ ਮਾਲ ਦੀ ਗੱਲ ਕਰਦੇ ਹੋਗੇ।
ਹਾਂ, ਕੋਈ ਕਿਸੇ ਨੇ ਲਾਇਆ ਮਾੜਾ ਬੰਦ ਹੁੰਦਾ ਕਿ ਨਾ?
ਅੱਛਾ, ਦੇਖਦਾ ਹੀ ਦੇਖਦਾ। ਆਹ ਲਓ ਜੀ,
ਹਾਂ, ਆ ਬਣੀ ਨਾ ਗੱਲ।
ਆਹ ਲਓ ਜੀ, ਆਹ ਲਓ ਜੀ,
ਉਹੀ ਫਿਰਦੇ ਨੇ ਬੋਲੇ ਹੋਏ। ਪਹਿਲਾਂ ਮੇਰੇ ਤਾਂ ਉਤੋਂ ਉਹੀ ਲੱਤਾਂ ਟੁੱਟੀਆਂ ਦੀਆਂ।
ਦੇਖ ਕੇ ਲਿਓ ਜੀ। ਦੂਸਰੀ ਆ ਇਹ ਇਹ ਬਾਹਰਲੀ ਆ ਗਈ।
ਕਿਹੜੀ ਐਮਪੀ ਵਾਲਾ ਮਾਲ ਆ?
ਹਾਂ, ਐਮਪੀ ਵਾਲਾ ਮਾਲ ਹੈਗਾ।
ਲੱਗਦਾ ਤਾਂ ਉਵੇਂ ਉਕਰੀ ਹੋਇਆ ਹੈ,
ਹਾਂ, ਇਹਦਾ ਕਿਸੇ ਬੰਦੇ ਤੋਂ ਮੰਗਾਇਆ ਸੀ।
ਕਾਲੇ ਰੰਗ ਦਾ ਪਿਆ ਓਏ।
ਹਾਂ, ਬਾਹਲਾ ਰੌਲਾ ਨਾ ਪਾਓ, ਜੇ ਉੱਬੇ ਵਾਲਿਆਂ ਨੂੰ ਪਤਾ ਲੱਗ ਗਿਆ ਫਿਰ ਤੁਸੀਂ ਯਾਰ ਹੋਰ ਮੜਾ ਹਾਂ ਬਾਹਲੇ ਖਰਾਬ ਨੇ, ਮੜਾ ਦੇਖ ਕੇ
ਅੱਛਾ, ਉੱਪੇ ਵਾਲੇ ਇੰਨੇ ਬੰਦੇ ਖਰਾਬ ਨੇ। ਮਾੜਾ ਚੁਟਕੀ ਲਾਵਾਂਗੇ ਆਪਾਂ।
ਥੋੜੀ ਉਹ ਲਿਓ।
ਹਾਂ,
ਪਾਣੀ ਪੀ ਲਓ, ਪਾਣੀ ਕਿਤੇ ਗਲਤੀ ਆ ਜੀ। ਪਾਣੀ ਤੇ ਪਰਾ ਕਿਵੇਂ ਲੱਗਿਆ ਮਾਲ ਜੀ?
ਬੜਾ ਕੌ ਬੜਾ ਕੌੜਾ ਪਿਆ ਪਤੰਦਰ, ਜਮੇ ਅੱਗ ਪਈ ਆ ਲੱਗੀ।
ਹਾਂ ਹਾਂ ਹਾਂ, ਤਾਂ ਬਾਹਰੋਂ ਮੰਗਾਇਆ, ਲੈ ਉਹਦੀ ਪਾ ਲੈਣੇ ਆਗੇ ਮਿਸਤਰੀ।
ਹੁਣ ਦੇਖੀ ਫਿਰ ਤੂੰ, ਪੰਜ ਕੁ ਮਿੰਟ ਖੜ ਜਾ ਮਾੜਾ ਜਿਹਾ, ਸਰੀਰ ਬਣ ਜਾਣ ਦੇ।
ਹਾਂਜੀ, ਫਿਰ ਕੀ ਹੋ ਜੂ ਜੀ? ਬਸ ਰੜਕ ਕਰ ਦਿਓ ਕੰਮ ਦੀ।
ਮੈਂ ਕਹਣਾ ਕੰਮ ਲਾੜ ਮੇਰ ਵਾਲੇ ਦੇਖਣ ਵਾਲੇ ਆਉਣਗੇ, ਲਾੜ ਮੇਰ ਨਾਲੇ।
ਹਾਂ ਲੈ ਮਿਸਤਰੀ ਕਰੀਏ ਕੰਮ ਸਟਾਰਟ।
ਹਾਂ, ਲਾ ਸਮਾਨ ਆਪਣਾ।
ਲੈ ਆ ਸਮਾਨ ਮੈਂ ਤੇਰਾ ਲਾਉਣਾਗਾ।
ਹੂੰ,
ਆ ਲੈ ਮਿਸਤਰੀ, ਆ ਮਿਸਤਰੀ ਵਾਲਾ ਰੱਸਾ ਕਾਹਤੋਂ ਲਈ ਫਿਰਦਾ?
ਕੋਈ ਰੱਸਾ ਤੂੰ ਗੱਲ ਨਾ, ਚੁੱਪ ਕਰ,
ਇਹ ਕੀ ਕਰੇਗਾ ਇਹਦੇ ਨਾਲ?
ਤੂੰ ਦੇਖਦਾ ਜਾ, ਦੇਖਦਾ ਜਾ ਮੁੰਡਿਆ।
ਹਾਂ
ਹੂੰ, ਲੈ ਕਰ, ਇਧਰੋਂ ਫੜ,
ਹਾਂ, ਲੈ ਫੜ ਲਿਆ।
ਫੜ ਲਿਆ।
ਹਾਂ ਫੜ ਲਿਆ।
ਇਹਦੀਆਂ ਗੁਲਜਾਂ ਜਿਹੀਆਂ ਕੱਢ ਲਾ ਸਮਾਰ ਕੇ।
ਲਿਆ ਇੱਧਰ ਫਸ ਰਿਹਾ, ਲੈ ਮੈਨੂੰ ਫੜਾ ਇੱਧਰ, ਮੈਂ ਕਰਦਾ ਇਹਦੇ ਕੋਲ।
ਹਾਂ, ਇੱਧਰ ਨਹੀਂ ਫੜਦਾ, ਸਮਾਰ ਕੇ।
ਲੈ ਫੜ ਲਿਆ।
ਉਹ ਉਧਰ ਕੋਠੇ ਕਣੀ ਲਾ ਦੇ। ਕੋਠਾ ਮਿਣਨਾ
ਉਹ ਬਣਾਉਣੀ ਤਾਂ ਮਿਸਤਰੀਆ ਖੁਰਲੀ ਆ।
ਗੁਰ ਫਟੇ ਮੂੰਹ ਤੇਰੇ, ਨਾਲੇ ਕਹਿੰਦਾ ਕੋਠਾ ਮਿਣ ਕੇ ਦੱਸ।
ਓਹੋ, ਉਹ ਮੈਂ ਤਾਂ ਖੁਰਲੀ ਨੂੰ ਆਖਿਆ ਮੈਂ ਖੁਰਲੀ ਬਣਾਉਣੀ ਆ ਗਈ, ਤੂੰ ਤਾਂ ਹੋਰੇ ਕੰਮ ਕਰੀ ਜਾਂਦਾ।
ਤੂੰ ਪਹਿਲਾਂ ਨਾ ਦੱਸੇ।
ਲੈ ਆ ਜਾ ਕਿਹੜਾ ਖੁਰਲੀ ਬਣਾਉਣੀ ਆਪਾਂ ਨੇ ਤਾਂ। ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਤੇਰੀ ਤਾਂ ਇਹ ਤਾਂ ਪੀਣ ਕ ਵੱਧ ਲੱਗੀ ਆਪਣੀ। ਚੱਕ।
ਹਾਂ ਚਲੋ ਜੀ ਚਲੋ, ਨਿਬੇੜੀਏ ਕੰਮ। ਆ ਜਾਓ ਕਿਰਾ, ਆ ਜਾਓ।
ਹਾਂ,
ਆ ਹੈਗੀ ਖੁਰਲੀ ਕਰਨ ਵਾਲੀ ਆਪਣੀ।
ਅੱਛਾ, ਆਹਾ, ਕੰਮ ਤਾਂ ਇਹ ਠੀਕ ਆ ਤੇਰਾ ਕੰਮ।
ਹਾਂ ਤੂੰ ਤਾਂ ਹੋਰੇ ਕਿੱਧਰੇ ਫਰੀ ਗਏ। ਹਾਂ ਹਾਂ ਜੀ, ਆ ਕੋਕੇ ਲਾ ਦਿਓ ਜੀ।
ਹਾਂ, ਉਹ ਤੇਰਾ ਭਾਈ ਜੇ ਬੇੜਾ ਤੁਹਾਡਾ
ਆ ਦੇਖੀ ਮਿਸਤਰੀ, ਆ ਕੀ ਹੋ ਗਿਆ ਤੈਨੂੰ? ਓਹੋ, ਆ ਪਹਿਲੀ ਗਿਰ ਗਿਆ।
ਉਰੇ ਦਾ ਤੁਹਾਡੇ ਕਸਰ ਹੁੰਦੀ ਆ ਮੈਨੂੰ ਤਾਂ ਲੱਗਦਾ।
ਪਹਿਲੀ ਦਾ ਕੰਮ ਕੰਮ ਨਾ ਖੜਾ ਹੋ।
ਖੜ ਜਾ, ਖੜ ਜਾ, ਮੇਰਾ ਤਾਂ ਚੂਹਾ ਹਿੱਲ ਗਿਆ।
ਉਹ ਕੁਛ ਨਹੀਂ ਹੁੰਦਾ ਮਿਸਤਰੀਆ, ਖੜਾ ਹੋ ਜਾ ਖੜਾ।
ਆਏ
ਤਾਂ ਪਹਿਲੀ ਗਿਰ ਗਿਆ, ਐਂ ਦੀ ਤੂੰ ਖੁਰਲੀ ਕਰੇਗਾ ਸਾਡੀ।
ਉਹ ਮੈਂ ਤਾਂ ਉਰੇ ਫਸ ਗਿਆ ਤੇ
ਲੈ ਸਮਾਨ ਫੜ ਲਾ ਆਪਦਾ।
ਕੀ ਫੜ ਲਿਆ, ਮੈਂ ਤਾਂ ਉਰੇ ਕਸਰਾ ਤੁਹਾਡੇ ਖੇਤ ਚ ਮੈਨੂੰ ਲੱਗਦਾ।
ਹਾਂ, ਸਾਡੀ ਖੁਰਲੀ ਤੇ ਗਿਰ ਜਾਏਗਾ ਤੇਰਾ।
ਇੱਥੇ ਕੋਈ ਇਲਾਜ ਨਾ ਕਰਾਉ ਸਿਆਣੇ ਸੱਪੇ ਤੋਂ, ਵੀਹ ਸਿਆਣੇ ਫਿਰਦੇ ਨੇ।
ਕਿਹੜੇ ਤੋਂ ਕਰਾਈਏ ਹੁਣ? ਸਾਡੇ ਐਨ ਕੋਕੇ ਲਾ ਦੀ, ਬਸ ਕੋਕੇ ਲਾ ਦੀ, ਇਹ ਨਾ ਹਿੱਲੇ।
ਉਹ ਤੂੰ ਪਹਿਲਾਂ ਤਾਂ ਮੇਰੀ ਲੱਗੀ ਜਾਂਦੇ ਨੇ।
ਕੁਛ ਨਹੀਂ ਹੁੰਦਾ, ਐ ਤਾਂ ਠੀਕ ਹੀ ਰਹਿੰਦਾ ਐ ਨਾ ਜਮਾ ਕੋਕੇ ਲਾ ਦੀ ਬਸ।
ਲੈ ਪਾ ਸਮਾਨ ਕਿਹੜਾ,
ਲੈ ਮੈਂ ਪਾਉਣਾ ਗਾਰਾ।
ਖੜ ਜਾ, ਬੜਾ ਸਾਫ਼ ਕਰ ਲਾਂਦੇ ਮੈਨੂੰ। ਪੈਣ ਲੱਗ ਗਈ ਮੇਰੇ ਤਾਂ।
ਕੁਛ ਨਹੀਂ ਹੁੰਦਾ, ਮਾਲ ਮਾੜਾ ਜਿਹਾ ਵੱਧ ਖਾ ਲਈ, ਹੋਰ ਖਵਾ ਦਾਂਗੇ ਤੈਨੂੰ।
ਮੰਨ ਕੇ ਖਾਣੀ ਪਊਗਾ। ਲੈ ਪਾ ਕੇ ਇੱਥੇ ਜੇ ਪਾ ਦੀ, ਉਧਰ ਕਿੱਧਰ ਦੂਰੇ ਨਾ ਪਾ ਇੱਥੇ,
ਲੈ ਲੈ, ਓਹੋ ਕੀ ਕਰੀ ਜਾਣਾਗਾ? ਮੈਂ ਲੈ ਖੜਾ ਖੜਾ ਮੈਂ ਇੱਧਰ ਦੀ।
ਪੂਰਾ ਪਾ ਜਿੱਥੇ ਮਾਲ ਪਾਣਾ।
ਓਹੋ ਤੂੰ ਤਾਂ ਜਮੀ ਕਰਿਆਗਾ ਮਿਸਤਰੀ ਨਾਲ ਕਰਿਆ ਹੋਇਆ ਕੰਮ।
ਕਿਤੇ ਕਰਿਆ ਕੰਮ ਕਿ ਨਾ? ਕਿਹੜਾ ਮੈਨੂੰ ਤਾਂ ਦੀਂਦਾ ਨੀ ਤੇਰਾ ਰੰਗ ਢੰਗ ਲੱਗਿਆ।
ਲਓ ਜੀ, ਉਹ ਲਓ ਜੀ, ਲਓ ਜੀ, ਲਓ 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 ਮਿਸਤਰੀਆ, ਲਓ।
ਸਾਂਸ ਲੈ ਆਇਆ ਕੰਮੀ ਜਾਂਦਾ ਤੂੰ ਦੜਾਕ ਦੇਣ ਵਾਲਾ ਦੇ। ਹਾਂ, ਮੈਨੂੰ ਤਾਂ ਲੱਗਦਾ ਨੀ ਤੇਰਾ ਰੰਗ ਢੰਗ ਕਿਤੇ ਕਰਿਆ ਹੋਇਆ ਮਿਸਤਰੀ।
ਮਾਂ ਕਿਤੇ ਵੱਧ ਨਾ ਜਾਵੇ ਆਪਣਾ ਮਸਲਾ, ਮਸਾਲਾ ਨਾ ਬਾਜੇ ਆਪਣਾ ਕਿਤੇ। ਤਾਂ ਮੈਂ ਫੜਾਉਣਾ ਇੱਟ।
ਉਹ ਕਾਂ ਨੂੰ ਵਾਦਾ ਮਾੜੀ ਨੀਤ ਵਾਲੇ, ਉਹ ਮਾੜੀ ਨੀਤ ਵਾਲੇ।
ਆ ਲਓ ਜੀ।
ਫੜਾਈ ਚੱਲ ਹੁਣ ਚਰਕੇ ਚਰਕ, ਕੱਲੀ ਕੱਲੀ ਇੱਟ ਫੜਾ,
ਓਹੋ, ਆ ਲੈ ਲਓ ਕੋਈ ਨਾ, ਆ ਲੈ ਲਓ,
ਜੋੜਾ ਫੜਾਈ ਆਉਂਦਾ। ਖੜ ਜਾ ਮਾੜਾ ਜਿਹਾ, ਗਾਜ ਨਾਲ ਸਿੱਧੀ ਕਰ ਲਾਂਗੇ।
ਆ ਲਓ ਜੀ, ਆ ਲਓ,
ਖੇਤ ਦੇਖ ਕੇ ਆਉਣਾ ਇੱਧਰ। ਖੇਤ ਕਹਿੰਦੇ ਤੇ ਕੋਠਾ ਪਾਉਣ ਗਿਆ ਉਹਨਾਂ ਦਾ। ਮੈਨੂੰ ਕਹਿੰਦਾ ਚਾਰ ਪੰਜ ਬੰਦਿਆਂ ਦੀਆਂ ਰੋਟੀਆਂ ਬਣਾ ਦੀ, ਦੋ ਅਸੀਂ ਆ ਗਏ ਹੈਂ। ਇੰਨਾ ਦਹੀਂ ਜਮਾਈ ਹੋਈ, ਸਾਰਾ ਕੁਝ ਉਹ ਕਰਿਆ ਕਰਾਇਆ, ਮੇਰਾ ਉਹ ਖੇ ਖਰਾਬ ਜਾ ਰਿਹਾ। ਹੁਣ ਇਹਦੇ ਨਾਲ ਦੇਖਦੇ ਆ ਕੀ ਕਹਿੰਦਾ ਇਹ।
ਆ ਲਓ ਜੀ ਮਿਸਤਰੀ ਜੀ।
ਐਂ ਕਰ, ਗਾਰਾ ਲਿਆ ਨਾਲੇ।
ਹਾਂਜੀ, ਹਾਂ, ਮਸਾਲਾ ਮੁੱਕੇ ਮੈਂ ਲਿਆਉਣਾ ਵਗੈਰਾ ਪਾ ਕੇ।
ਹਾਂ, ਤਾਂ ਪਤੰਦਰਾਂ ਦੀਆਂ ਇੱਟਾਂ ਵੀ ਟੁੱਟੀਆਂ ਫੁੱਟੀਆਂ ਪਈਆਂ, ਇਹ ਨਹੀਂ ਬੰਦਾ ਸਾਫ਼ ਕਰ ਲੇ। ਆਹ ਆਰੀਆਂ ਬੇਘਰਾਂ ਇੱਟਾਂ, ਇਹ ਬੰਦਾ ਲਾਉਣ ਵਾਲਾ ਕੀ ਕਰੂ? ਬੰਦਾ ਘੱਟੋ ਘੱਟ ਸਮਾਰ ਤਾਂ ਲਵੇ।
ਹੋਰ ਮਿਸਤਰੀ
ਹੈਂ, ਇਹ ਭੋਲਾ ਸਿੰਘ ਨਹੀਂ ਲੱਗਦਾ ਤਾਂ ਉਹੀ ਆ। ਕਰ ਲਾ ਮਿਸਤਰੀਆ ਸਮਾਨ ਇਕੱਠਾ, ਇਹ ਤਾਂ ਲੋਕ ਮਗਰ ਵੀ ਨਹੀਂ ਪੈਂਡਾ ਛੱਡਦੇ ਵੀ ਦੋ ਦਿਨ ਖੜਨਾ ਜਾਂਦਾ ਤੂੰ ਭੱਜ ਲਾ।
ਹੈਂ,
ਉਹ ਭਜਨਾ ਸਿਆ, ਮਿਸਤਰੀ ਕਿੱਥੇ ਹੈਗਾ?
ਹਾਂਜੀ। ਆ ਲੱਗ ਆਹ ਮਿਸਤਰੀ ਕਿੱਧਰ ਗਿਆ ਹੈ? ਕਮਾਲ ਕਰ ਗਿਆ, ਇਹ ਕੀ ਭਾਣਾ ਵਰਤ ਗਿਆ?
ਹੈ, ਮੈਂ ਤੁਹਾਨੂੰ ਦੇਖਣ ਗਿਆ ਸੀ, ਮੈਂ ਉਹ ਸਾਡੇ ਸਾਰੀ ਰੋਟੀ ਟੁੱਕ ਪਕਵਾ ਕੇ ਆ ਕੇ ਪਾਰ ਆਇਆ।
ਕੀ ਗੱਲ ਹੋ ਗਈ ਤੀ?
ਮੈਂ ਕਹਿੰਦਾ ਬੰਦੇ ਤਿਆਰ ਕਰ ਲਾ ਤੂੰ, ਉਹ ਕੰਮ ਕਰਾਉਣੇ, ਚਾਰ ਪੰਜ ਬੰਦਿਆਂ ਦੀ ਰੋਟੀ ਲਵਾਈ ਪਈ ਐ।
ਅੱਛਾ, ਤਾਂ ਕੰਮ ਕਰਾਉਣਾ ਸੀ ਤੂੰ। ਉਹ ਤਾਂ ਕਈ ਦਿਨ ਹੋ ਗਏ, ਦਸ ਦਿਨ ਹੋ ਗਏ ਪਿੱਛੇ ਫਿਰਦੇ ਨੂੰ, ਅੱਜ ਮਸਾਂ ਆਇਆ ਸੀਗਾ। ਉਹਦਾ ਤੇਰੇ ਦਸ ਪੰਦਰਾਂ ਗੇੜੇ ਮਰਾਊਗਾ, ਫੇਰ ਤੇਰੇ ਕੰਮ ਕਰੂਗਾ।
ਉਦੋਂ ਜ਼ਿਆਦਾ ਤਾਂ ਮੇਰਾ ਨੁਕਸਾਨ ਕਰਾ ਦੂ ਇਹ।
ਕੀ ਹੋ ਗਿਆ?
ਇਹੋ ਜਿਹੇ ਮਿਸਤਰੀ ਨੂੰ ਤਾਂ ਰੱਖਣ ਦੀ ਫਾਇਦਾ ਨਹੀਂ ਹੈਗਾ।
ਕੀ ਹੋ ਗਿਆ? ਉਹ ਭਾਗਿਆ ਮੈਨੂੰ ਲੱਗਦਾ ਹਨਾ। ਆ ਜਾ ਦੇਖਦੇ ਆ ਭਲਾ।
ਚਲੋ,
ਉਹ ਜਾਂਦਾ ਗਾ ਉਹ ਤਾਂ ਮਿਸਤਰੀ ਤਾਂ।
ਬੜਾ ਡਰਦੀ ਭੱਜਿਆ ਉਹ। ਇਹੋ ਜਿਹਾ ਮਿਸਤਰੀ ਕਿਹੜਾ ਹੋ।
ਹਾਂ, ਉਹ ਤਾਂ ਬਾਈ ਲਾ ਗਿਆ ਟਾਪ ਬਾਈ, ਉਹ ਤਾਂ ਹੁਣ ਤਾਂ ਮੁਸ਼ਕਲ ਆ, ਹੁਣ ਨੀ।